ਬਹੁਤ ਹੀ ਸਤਿਕਾਰਯੋਗ ਸਾਥੀਓ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਬਹੁਤ ਸਾਥੀਆਂ ਦੇ ਫੋਨ ਮੈਸੇਜ ਆ ਰਹੇ ਹੈ ਵੀ ਮੀਟਿੰਗ ਦਾ ਕੀ ਬਣਿਆ, ਉਹਦੇ ਬਾਰੇ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ। ਤਾਂ ਤੁਹਾਨੂੰ ਉਹਦੇ ਬਾਰੇ ਦੱਸਣਾ ਹੈ ਵੀ ਕੀ ਹੋਣ ਜਾ ਰਿਹਾ। ਤਾਂ ਸਾਥੀਓ, ਲਗਾਤਾਰ ਆਪਾਂ ਆਪਣੀਆਂ ਮੰਗਾਂ ਨੂੰ ਲੈ ਕੇ, ਚਾਹੇ ਆਪਣੀਆਂ ਮਾਸਟਰ ਕੇਡਰ ਦੀਆਂ ਮੰਗਾਂ ਹੋਣ, ਚਾਹੇ ਲੈਕਚਰਰ ਦੀਆਂ ਮੰਗਾਂ ਹੋਣ, ਚਾਹੇ ਆਪਣੀਆਂ 55% ਦੀ ਮੰਗ ਹੋਵੇ, ਉਮਰ ਹੱਦ ਦੀ ਮੰਗ ਹੋਵੇ, ਲਗਾਤਾਰ ਆਪਾਂ ਆਪਣੇ ਸੰਘਰਸ਼ ਨੂੰ ਪੀਕ ਤੱਕ ਪਹੁੰਚਾਇਆ ਹੈ। ਜਦੋਂ ਤੁਹਾਡੇ ਨਾਲ ਸਰਕਾਰ ਜਾਂ ਕੋਈ ਹੋਰ ਪ੍ਰਸ਼ਾਸਨ ਮੁੱਖ ਮੋੜ ਲੈਂਦਾ, ਤਾਂ ਸਮਝ ਲਓ ਤੁਸੀਂ ਬਿਲਕੁਲ ਆਪਣੇ ਸੰਘਰਸ਼ ਦੇ ਬਿਲਕੁਲ ਪੀਕ ਤੇ ਪਹੁੰਚ ਚੁੱਕ ਜਾਂਦੇ ਹੋ। ਉਹੀ ਗੱਲ ਆਪਣੇ ਨਾਲ ਹੋ ਰਹੀ ਹੈ। ਸੰਘਰਸ਼ ਆਪਣਾ ਬਿਲਕੁਲ ਪੀਕ ਤੇ ਹੈ ਤੇ ਆਪਾਂ ਆਪਣੀਆਂ ਮੰਗਾਂ ਨੂੰ ਮਨਾਉਣ ਲਈ ਬਿਲਕੁਲ ਨੇੜੇ ਆ। ਨੇੜੇ ਵੀ ਕਿਉਂ ਆ? ਕਿਉਂਕਿ ਤੁਸੀਂ ਜਾਣਦੇ ਹੋ, ਲਗਾਤਾਰ ਸੰਘਰਸ਼ ਦਾ ਹਿੱਸਾ ਰਹੇ ਹੋ। ਜਿਵੇਂ ਆਪਣੇ ਦੋ ਤਿੰਨ ਲਗਾਤਾਰ ਧਰਨੇ ਬਹੁਤ ਵਧੀਆ ਵੱਡੇ ਪੱਧਰ ਤੇ ਸਾਥੀ ਨਿਕਲੇ ਆ, ਉਸੇ ਤਰ੍ਹਾਂ ਹੁਣ ਸਾਥੀ ਬਿਲਕੁਲ ਧਰਨਿਆਂ ਦਾ ਹਿੱਸਾ ਬਣਨਾ ਸ਼ੁਰੂ ਕਰ ਦਿੱਤਾ ਹੈ। ਪਿਛਲੇ ਦਿਨੀਂ ਜੇ ਲਗਾਤਾਰ ਧਰਨਿਆਂ ਦਾ ਹਿੱਸਾ ਬਣੇ ਹੁੰਦੇ ਤਾਂ ਅੱਜ ਸਾਥੀਓ ਕੁਝ ਹੋਰ ਹੋਣੀ ਸੀ। ਜਿਹੜੀ ਅੱਜ ਦੀ ਦਿਸ਼ਾ ਹੈ, ਇਹ ਕੁਝ ਹੋਰ ਹੋਣੀ ਸੀ, ਆਪਾਂ ਪੇਪਰ ਦੇ ਨੇੜੇ ਪਹੁੰਚ ਜਾਣਾ ਸੀ। ਪਰ ਤਰਾਸਦੀ ਦੀ ਗੱਲ ਹੈ ਵੀ ਆਪਾਂ ਬਿਲਕੁਲ ਘਰੋਂ ਬਾਹਰ ਨਹੀਂ ਨਿਕਲੇ। ਚਲੋ, ਗੱਲਾਂ ਬਹੁਤ ਹਨ, ਪਰ ਸਾਥੀਓ, ਜਿਹੜੀ ਮੀਟਿੰਗ ਦੀ ਵੱਡੀ ਅਪਡੇਟ ਆ ਰਹੀ ਹੈ, ਤੁਸੀਂ ਵੀ ਜਾਣਦੇ ਹੋ, ਤਾਂ ਸਿੱਖਿਆ ਮੰਤਰੀ ਦੀ ਜਿਹੜਾ ਆਪਾਂ ਕੋਠੀ ਦਾ ਘਿਰਾਓ ਕਰਨ ਜਾ ਰਹੇ ਸੀ 13 ਅਪ੍ਰੈਲ ਨੂੰ, ਉਹ ਆਪਾਂ ਮੁਲਤਵੀ ਕੀਤਾ। ਪ੍ਰਸ਼ਾਸਨ ਦੇ ਸਦਕਾ ਕੀਤਾ। ਪ੍ਰਸ਼ਾਸਨ ਨੇ ਆਪਾਂ ਨੂੰ ਇੱਕ ਮੀਟਿੰਗ ਦਾ ਭਰੋਸਾ ਦਿਵਾਇਆ ਵੀ ਸਿੱਖਿਆ ਮੰਤਰੀ ਜਦੋਂ ਵੀ ਬੈਠਣਗੇ, ਜਦੋਂ ਵੀ ਕਿਸੇ ਯੂਨੀਅਨ ਨਾਲ ਮੀਟਿੰਗ ਕਰਨਗੇ, ਤਾਂ ਤੁਹਾਨੂੰ ਬਿਲਕੁਲ ਮੀਟਿੰਗ ਕਰਵਾਈ ਜਾਏਗੀ। ਜਦੋਂ ਤੁਹਾਡੀ ਮੀਟਿੰਗ ਹੋਰ ਯੂਨੀਅਨ ਨਾਲ ਕਰਨਗੇ, ਤੁਹਾਡੀ ਪਹਿਲਾਂ ਮੀਟਿੰਗ ਕਰਾਈ ਜਾਏਗੀ। ਤਾਂ ਸਾਥੀਓ, ਅੱਜ ਹਾਲੇ ਤੱਕ ਮੀਟਿੰਗ ਦਾ ਕੋਈ ਆਪਣੇ ਕੋਲ ਲੈਟਰ ਨਹੀਂ ਹੈਗਾ ਵੀ ਤੁਹਾਨੂੰ ਦੱਸ ਦਿੱਤਾ ਜਾਏ ਵੀ ਕਦੋਂ ਹੋ ਰਹੀ ਹੈ। ਮੀਟਿੰਗ ਬਿਲਕੁਲ ਹੋਵੇਗੀ, ਪਰ ਜਦੋਂ ਸਿੱਖਿਆ ਮੰਤਰੀ ਜਾਂ ਕੋਈ ਹੋਰ ਪ੍ਰਸ਼ਾਸਨ ਵੱਲੋਂ ਆਪਾਂ ਨੂੰ ਸੱਦਾ ਪੱਤਰ ਆਊਗਾ ਤਾਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਜਾਊਗਾ। ਤਾਂ ਸਾਥੀਓ, ਬਿਲਕੁਲ ਧਰਨੇ ਤੇ ਤੁਸੀਂ ਤਿਆਰ ਸੀ, ਆਉਣ ਵਾਲੇ ਦਿਨਾਂ ਵਿੱਚ ਤੁਸੀਂ ਤਿਆਰ ਹੋ। ਕਈ ਸਾਥੀ ਬਿਲਕੁਲ ਬਿਨਾਂ ਗੱਲਾਂ ਤੋਂ ਗੱਲਾਂ ਨੂੰ ਤੂਲ ਬਣਾ ਦਿੰਦੇ ਆ, ਤਾਂ ਬਿਲਕੁਲ ਉਹਨਾਂ ਦਾ ਫਰਜ਼ ਹੈ, ਉਹ ਵੀ ਆਲੋਚਨਾ ਕਰਦੇ ਆ, ਕਿਉਂਕਿ ਉਹ ਲਾਇਬ੍ਰੇਰੀ 'ਚ ਬੈਠੇ ਆ ਤੇ ਉਹਨਾਂ ਨੂੰ ਬਿਲਕੁਲ ਹੱਕ ਬਣਦਾ ਉਹਨਾਂ ਦਾ, ਕਿਉਂਕਿ ਉਹਨਾਂ ਲਈ ਭੱਜੇ ਫਿਰਦੇ ਆ। ਤਾਂ ਸਾਥੀਓ, ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਜਿਹੜੇ ਸਾਥੀ ਧਰਨੇ ਦਾ ਹਿੱਸਾ ਬਣਦੇ ਰਹੇ ਜਾਂ ਕੋਈ ਫੰਡ ਦਾ ਸਹਿਯੋਗ ਕਰਦੇ ਰਹੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤਾਂ ਜਿਹੜੇ ਸਾਥੀ ਬਿਨਾਂ ਗੱਲ ਤੋਂ ਆਲੋਚਨਾ ਕਰਦੇ ਆ, ਤਾਂ ਉਹਨਾਂ ਦਾ ਵੀ ਧੰਨਵਾਦ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ, ਅਗਲਾ ਧਰਨਾ ਆਪਾਂ ਜਦੋਂ ਵੀ ਲਿਖਾਂਗੇ, ਤੁਸੀਂ ਆਪਣੀਆਂ ਤਿਆਰੀਆਂ ਵਿੱਢੋ। ਆਪਾਂ ਅਨੰਦਪੁਰ ਸਾਹਿਬ ਦਾ ਧਰਨਾ ਜਿਹੜਾ ਦੇਣਾ ਹੈ, ਅਨੰਦਪੁਰ ਸਾਹਿਬ ਵੀ ਕਰਾਂਗੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਤੁਸੀਂ ਉੱਥੋਂ ਦੀ ਤਿਆਰੀ ਵੱਟੋ। ਤੇ ਇੱਕ ਗੱਲ ਹੋਰ ਹੈ, ਜਿਹੜੀ ਮੀਟਿੰਗ ਹੈ, ਪ੍ਰਸ਼ਾਸਨ ਵੱਲੋਂ ਹਾਲੇ ਆਪਾਂ ਨੂੰ ਟਾਈਮ ਨਹੀਂ ਦਿੱਤਾ ਗਿਆ। ਟਾਈਮ ਜਾਂ ਲੈਟਰ ਜਦੋਂ ਵੀ ਆਊਗਾ, ਤੁਹਾਡੇ ਕੋਲ ਸਾਰਿਆਂ ਤੱਕ ਪਹੁੰਚ ਜਾਊਗਾ। ਜਦੋਂ ਸਿੱਖਿਆ ਮੰਤਰੀ ਮੀਟਿੰਗਾਂ ਕਰਨਗੇ ਪੰਜਾਬ ਦੇ ਯੂਨੀਅਨ ਨਾਲ, ਤਾਂ ਆਪਣੀ ਵੀ ਮੀਟਿੰਗ ਹੋਊਗੀ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਤੁਸੀਂ ਸਾਰੇ ਸੁਹਿਰਦ ਹੋ, ਸਮਝਦਾਰ ਹੋ, ਤਾਂ ਸਾਰੇ ਯੂਨੀਅਨ ਨੂੰ ਸਪੋਰਟ ਕਰੋ। ਲਗਾਤਾਰ ਯੂਨੀਅਨ ਤੁਹਾਡੇ ਨਾਲ ਖੜ੍ਹੀ ਹੈ। ਯੂਨੀਅਨ ਸਦਕਾ ਇੱਥੋਂ ਤੱਕ ਆਪਣੀਆਂ ਗੱਲਾਂ ਹੋਣ ਲੱਗੀਆਂ, ਚਾਹੇ ਸਿੱਖਿਆ ਮੰਤਰੀ ਹੋਵੇ, ਚਾਹੇ ਆਪਣਾ ਮੁੱਖ ਮੰਤਰੀ ਹੋਵੇ। ਤੁਸੀਂ ਲਗਾਤਾਰ ਵੇਖਿਆ ਕਿਵੇਂ ਆਪਣਾ ਸਿੱਖਿਆ ਮੰਤਰੀ ਮਾਸਟਰ ਕੇਡਰ ਦੇ ਲੈਕਚਰਰ ਬੋਲਿਆ ਸੀ। ਤਾਂ ਸਾਥੀਓ, ਤੁਸੀਂ ਧਰਨੇ ਦਾ ਹਿੱਸਾ ਬਣੋ। ਜੇ ਥੋੜ੍ਹੀਆਂ ਪੋਸਟਾਂ ਆ ਗਈਆਂ ਤਾਂ ਉਹਦੇ ਲਈ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਜੇ ਥੋੜ੍ਹੇ ਥੋੜ੍ਹੇ ਸਬਜੈਕਟਾਂ ਦੀਆਂ ਥੋੜ੍ਹੇ ਥੋੜ੍ਹੇ ਪੋਸਟਾਂ ਆ ਗਈਆਂ, ਫਿਰ ਆਪ ਤੁਸੀਂ ਬਿਲਕੁਲ ਜ਼ਿੰਮੇਵਾਰ ਖੁਦ ਹੋਵੋਗੇ, ਕਿਸੇ ਦਾ ਕੁਛ ਨਹੀਂ, ਕੋਈ ਯੂਨੀਅਨ ਨਾ ਦੋਸ਼ ਦੇਵੇ। ਘਰੋਂ ਜਦੋਂ ਤੱਕ ਤੁਸੀਂ ਵੱਡੇ ਪੱਧਰ 'ਤੇ ਇਕੱਠ ਨਹੀਂ ਕਰਦੇ, ਉਦੋਂ ਤੱਕ ਬਿਲਕੁਲ ਪੋਸਟਾਂ ਘੱਟ ਆਉਣ ਦੀ ਸੰਭਾਵਨਾ ਵੀ ਹੋ ਸਕਦੀ ਹੈ। ਕਾਰਨ ਕਿਉਂਕਿ ਤੁਸੀਂ ਘਰਾਂ 'ਚੋਂ ਨਹੀਂ ਨਿਕਲ ਰਹੇ। ਜੇ ਵਧੀਆ ਪੋਸਟਾਂ ਚਾਹੁੰਦੇ ਹੋ ਤਾਂ ਘਰਾਂ 'ਚੋਂ ਬਾਹਰ ਨਿਕਲੋ, ਤੇ ਜੇ ਸਰਕਾਰ ਨੇ ਜਿਹੜੀਆਂ ਪੋਸਟਾਂ ਦੇ ਦਿੱਤੀਆਂ, ਉਸ ਤੋਂ ਬਾਅਦ ਆਪਦਾ ਦੇਖ ਲਿਓ ਫਿਰ ਕੌਣ ਕੀ ਨੰਬਰ ਕਿਹਦਾ ਆਉਂਦਾ ਹੈ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਘਰੋਂ ਬਾਹਰ ਨਿਕਲੋ। ਉਮੀਦ ਹੈ ਆਪਾਂ ਵੱਡੇ ਪੱਧਰ 'ਤੇ ਸੰਘਰਸ਼ ਵਿੱਢਣ ਸ਼ੁਰੂ ਕੀਤਾ ਹੋਇਆ, ਤਾਂ ਤੁਸੀਂ ਵੀ ਉਹਦਾ ਹਿੱਸਾ ਬਣੋ। ਧੰਨਵਾਦ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ।